ਕਲ- ਕਬੱਡੀ ਕੱਪ ਆ ਜਿਹੜਾ, ਇਹ ਅਸੀਂ ਉੱਨੀ ਸੌ ਅਠਾਸੀ ਤੋਂ ਬਾਅਦ ਪਹਿਲਾਂ ਪੂਰਾ ਕਰਾਉਂਦੇ ਹੁੰਦੇ ਸੀਗੇ ਅਸੀਂ। ਉਦੋਂ ਬਾਅਦ ਅਸੀਂ ਇੱਧਰ ਉੱਧਰ ਹੋ ਗਏ, ਬਾਹਰ ਅੰਦਰ ਚਲੇ ਗਏ ਤੇ ਪਿੰਡ ਵਿੱਚ ਪੰਚਾਇਤ ਨੇ ਉਹਨਾਂ ਫਿਰ ਉੱਤਾ ਨਹੀਂ ਵਾਚਿਆ ਹੈਗਾ। ਇਸ ਕਰਕੇ ਕਦੇ ਕਦਾਈ ਕਬੱਡੀ ਹੁੰਦੀ ਸੀਗੀ ਜਵਾਕਾਂ ਦੀ। ਹੁਣ ਪਹਿਲੀ ਵਾਰੀ ਅਸੀਂ ਕਾਫੀ ਦੇਰ ਬਾਅਦ ਸਾਰੇ ਅਸੀਂ ਇੱਕ ਸਬੱਬੀ ਇਕੱਠੇ ਹੋਏ ਸੀ ਇੱਕ ਵਾਰ ਇੱਕ ਵਾਰੀ ਤੇ ਪ੍ਰੋਗਰਾਮ ਬਣਾਇਆ ਪੰਚਾਇਤ ਦੇ ਸਹਿਯੋਗ ਦੇ ਨਾਲ ਤੇ ਹਰਨਾਮਪੁਰਾ ਸਪੋਰਟਸ ਕਲੱਬ ਦੇ ਹਿਸਾਬ ਨਾਲ। ਤੇ ਇਸ ਕਰਕੇ ਅਸੀਂ ਹੁਣ ਇਸ ਵਾਰ ਪਹਿਲਾਂ ਵੀਹ, ਇੱਕੀ ਤੇ ਬਾਈ ਮਾਰਚ ਦੋ ਹਜ਼ਾਰ ਪੱਚੀ ਵਾਲੇ ਦਿਨ ਇਹ ਪ੍ਰੋਗਰਾਮ ਆਰੰਭਿਆ ਵਾ ਕਬੱਡੀ ਦਾ ਕੱਪ। ਤੇ ਅਸੀਂ ਸਾਰੇ ਦਰਸ਼ਕਾਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਹੁੰਮ ਹੁਮਾ ਕੇ ਇਸ ਜੋੜ ਮੇਲੇ ਦੇ ਵਿੱਚ, ਇੱਕ ਕਬੱਡੀ ਕੱਪ ਦੇ ਵਿੱਚ ਦਰਸ਼ਕ ਬਣ ਕੇ ਕਿ ਸਾਡੀ ਸਹਿਯੋਗ ਦਿਓ ਤੇ ਸਾਡੀ ਹੌਸਲਾ ਅਫਜ਼ਾਈ ਕਰੋ, ਤਾਂ ਕਿ ਸਾਡਾ ਆਉਣ ਵਾਲੀ ਜਿਹੜੀ ਪੰਚਾਇਤ ਨਵੀਂ ਬਣੀ ਆ, ਇਹਨਾਂ ਨੂੰ ਹੋਰ ਹੌਸਲਾ ਮਿਲੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵਧੀਆ।
ਸਰ, ਇਹ ਜਿਹੜਾ ਕਬੱਡੀ ਕੱਪ ਹੋ ਰਿਹਾ, ਕਦੋਂ ਹੋ ਰਿਹਾ? ਤੇ ਕਹਿੰਦੇ ਕਾਫੀ ਸਾਲਾਂ ਬਾਅਦ ਪਿੰਡ ਦੇ ਵਿੱਚ ਦੁਬਾਰਾ ਜਿਹੜੀ ਕਬੱਡੀ ਖੇਡ ਜਿਹੜੀ ਪ੍ਰਮੋਟ ਹੋ ਰਹੀ ਹੈ, ਤਕਰੀਬਨ ਪੰਦਰਾਂ ਸਾਲ ਹੋ ਗਏ। ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਅਪੀਲ ਕਰਦੇ ਹੋ ਦਰਸ਼ਕਾਂ ਨੂੰ ਉਹਦੇ ਬਾਰੇ?
ਇਹ ਕਲ- ਕਬੱਡੀ ਕੱਪ ਆ ਜਿਹੜਾ, ਇਹ ਅਸੀਂ ਉੱਨੀ ਸੌ ਅਠਾਸੀ ਤੋਂ ਬਾਅਦ ਪਹਿਲਾਂ ਪੂਰਾ ਕਰਾਉਂਦੇ ਹੁੰਦੇ ਸੀਗੇ ਅਸੀਂ। ਉਦੋਂ ਬਾਅਦ ਅਸੀਂ ਇੱਧਰ ਉੱਧਰ ਹੋ ਗਏ, ਬਾਹਰ ਅੰਦਰ ਚਲੇ ਗਏ ਤੇ ਪਿੰਡ ਵਿੱਚ ਪੰਚਾਇਤ ਨੇ ਉਹਨਾਂ ਫਿਰ ਉੱਤਾ ਨਹੀਂ ਵਾਚਿਆ ਹੈਗਾ। ਇਸ ਕਰਕੇ ਕਦੇ ਕਦਾਈ ਕਬੱਡੀ ਹੁੰਦੀ ਸੀਗੀ ਜਵਾਕਾਂ ਦੀ। ਹੁਣ ਪਹਿਲੀ ਵਾਰੀ ਅਸੀਂ ਕਾਫੀ ਦੇਰ ਬਾਅਦ ਸਾਰੇ ਅਸੀਂ ਇੱਕ ਸਬੱਬੀ ਇਕੱਠੇ ਹੋਏ ਸੀ ਇੱਕ ਵਾਰ ਇੱਕ ਵਾਰੀ ਤੇ ਪ੍ਰੋਗਰਾਮ ਬਣਾਇਆ ਪੰਚਾਇਤ ਦੇ ਸਹਿਯੋਗ ਦੇ ਨਾਲ ਤੇ ਹਰਨਾਮਪੁਰਾ ਸਪੋਰਟਸ ਕਲੱਬ ਦੇ ਹਿਸਾਬ ਨਾਲ। ਤੇ ਇਸ ਕਰਕੇ ਅਸੀਂ ਹੁਣ ਇਸ ਵਾਰ ਪਹਿਲਾਂ ਵੀਹ, ਇੱਕੀ ਤੇ ਬਾਈ ਮਾਰਚ ਦੋ ਹਜ਼ਾਰ ਪੱਚੀ ਵਾਲੇ ਦਿਨ ਇਹ ਪ੍ਰੋਗਰਾਮ ਆਰੰਭਿਆ ਵਾ ਕਬੱਡੀ ਦਾ ਕੱਪ। ਤੇ ਅਸੀਂ ਸਾਰੇ ਦਰਸ਼ਕਾਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਹੁੰਮ ਹੁਮਾ ਕੇ ਇਸ ਜੋੜ ਮੇਲੇ ਦੇ ਵਿੱਚ, ਇੱਕ ਕਬੱਡੀ ਕੱਪ ਦੇ ਵਿੱਚ ਦਰਸ਼ਕ ਬਣ ਕੇ ਕਿ ਸਾਡੀ ਸਹਿਯੋਗ ਦਿਓ ਤੇ ਸਾਡੀ ਹੌਸਲਾ ਅਫਜ਼ਾਈ ਕਰੋ, ਤਾਂ ਕਿ ਸਾਡਾ ਆਉਣ ਵਾਲੀ ਜਿਹੜੀ ਪੰਚਾਇਤ ਨਵੀਂ ਬਣੀ ਆ, ਇਹਨਾਂ ਨੂੰ ਹੋਰ ਹੌਸਲਾ ਮਿਲੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵਧੀਆ ਸਪੋਰਟਸ ਦੇ ਕੰਮ ਕਰ ਸਕਣ।
ਕੀ ਨਾਮ ਹੈ ਜੀ?
ਚਰਨਜੀਤ ਸਿੰਘ।
ਤੁਸੀਂ ਇੱਥੋਂ ਦੇ ਨਿਵਾਸੀ ਹੋ ਜਾਂ ਐਨ ਆਰ ਆਈ?
ਮੈਂ ਇੱਥੋਂ ਦਾ ਨਿਵਾਸੀ ਹਾਂ ਜੀ, ਪਰ ਹੁਣ ਅਮਰੀਕਾ ਰਹਿੰਦਾ।
ਅੱਛਾ।
ਕਿਸ ਤਰ੍ਹਾਂ ਦੀ ਜਿਹੜੀ ਐਨ ਆਰ ਆਈ ਵੀਰਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਆ?
ਪੂਰਾ ਸਹਿਯੋਗ ਹੈ ਜੀ, ਭੱਜੇ ਨੱਠੇ ਫਿਰਦੇ ਹਾਂ। ਅੱਜ ਵੀ ਅਸੀਂ ਇੱਥੇ ਆਪਣੇ ਜਾ ਕੇ ਆਪ ਜਿਹੜੇ ਹੈਗੇ ਨੇ ਪੋਸਟਰ ਲਾਉਂਦੇ ਫਿਰਦੇ ਹਾਂ। ਅਸੀਂ ਬੱਚਿਆਂ ਨੂੰ ਵੀ ਅਸੀਂ ਇਹ ਗੱਲ ਦੇਣਾ ਚਾਹੁੰਦੇ ਹਾਂ ਵੀ ਭਾਈ ਤੁਸੀਂ ਵੀ ਉੱਠੋ, ਅਹ ਪਿੰਡ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ।
ਹਾਂਜੀ।
ਜੀ, ਮੇਰਾ ਨਾਮ ਕੁਲਵੀਰ ਸਿੰਘ ਚਾਹਲ।
ਹਾਂਜੀ।
ਤੇ ਮੈਂ ਯੂ ਐਸ ਏ ਤੋਂ ਹਾਂ। ਅਸੀਂ ਤਕਰੀਬਨ ਉੱਨੀ ਸੌ ਤਰਾਨਵੇਂ ਦੇ ਵਿੱਚ ਲਾਸਟ ਟੂਰਨਾਮੈਂਟ ਹੋਇਆ ਤੇ ਮੈਂ ਬੜੀ ਪੰਚਾਇਤ ਨੂੰ ਬੇਨਤੀ ਕਰਦਾ ਰਿਹਾ, ਪਰ ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਤੇ ਅਸੀਂ ਗਰਾਊਂਡ ਵੀ ਆਪਣੀ ਬੜੀ ਮਿਹਨਤ ਨਾਲ ਉਸ ਨੂੰ, ਟੋਏ ਬੜੇ ਬੜੇ ਸੀਗੇ, ਟਰੈਕਟਰਾਂ ਦੇ ਨਾਲ, ਪਿੰਡ ਦੇ ਸਹਿਯੋਗ ਨਾਲ ਅਸੀਂ ਕੀਤਾ। ਤੇ ਹੁਣ ਅਸੀਂ ਚਾਹੁੰਦੇ ਹਾਂ ਕਿ ਜੇ ਬੱਚੇ ਜਿਹੜੇ ਨਸ਼ੇ ਤੋਂ ਰਹਿਤ ਹੋਣ ਤਾਂ ਕਿ ਉਹ ਖੇਡਾਂ ਵੱਲ ਆਪਣਾ ਧਿਆਨ ਦੇਣ ਤੇ ਵਧੀਆ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰਨ। ਅਸੀਂ ਸਾਰੇ ਸੱਜਣਾਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਵੱਧ ਤੋਂ ਵੱਧ ਇਸ ਟੂਰਨਾਮੈਂਟ 'ਚ ਪਹੁੰਚ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰੋ ਤੇ ਪਿੰਡ ਵਾਸੀਆਂ ਦੀ ਬੇਨਤੀ ਨੂੰ ਪ੍ਰਵਾਨ ਕਰੋ।
ਅਗਰ ਇਨਾਮਾਂ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਦੇ ਇਨਾਮ ਰੱਖੇ ਗਏ?
ਇਨਾਮ ਜੀ ਤਕਰੀਬਨ ਤੁਹਾਡੇ ਕੋਲੇ ਆ ਪੋਸਟਰ ਦੇ ਵਿੱਚ ਲਿਖਿਆ ਹੀ ਹੈ, ਇਕਹੱਤਰ ਹਜ਼ਾਰ ਓਪਨ ਨੂੰ ਤੇ ਇਕਤਾਲੀ ਹਜ਼ਾਰ ਸੈਕੰਡ ਨੂੰ।
ਕਿੰਨੇ ਕਿਲੋ ਦੀ ਕਬੱਡੀ ਹੈਗੀ ਹੈ?
ਇਹ ਸੈਂਤੀ, ਸੰਤਾਲੀ, ਸੱਠ, ਬਹੱਤਰ ਤੇ ਓਪਨ ਤੇ ਬੈਲ ਅਹ ਦੁਨੀਆ ਬੈਕ ਟਰਾਲੀਆਂ ਤੇ ਤਾਸ਼ ਲਾਈ ਹੈ। ਅਸੀਂ ਬੇਨਤੀ ਕਰਦੇ ਹਾਂ ਨਗਰ ਨਿਵਾਸੀਆਂ ਨੂੰ ਤੇ ਆਲੇ ਦੁਆਲੇ ਦੇ ਪਿੰਡਾਂ ਨੂੰ, ਪੰਚਾਇਤਾਂ ਨੂੰ, ਸਪੋਰਟਸ ਕਲੱਬਾਂ ਦੇ ਮੈਂਬਰਾਂ ਨੂੰ ਕਿ ਸਾਡੇ ਟੂਰਨਾਮੈਂਟ 'ਚ ਵੱਧ ਚੜ੍ਹ ਕੇ ਆ ਕੇ ਹਿੱਸਾ ਪਾਓ ਤੇ ਅਸੀਂ ਚਾਹੁੰਦੇ ਹਾਂ ਕਿ ਜੋ ਬੱਚੇ ਨਸ਼ੇ ਕਰਦੇ ਹਨ ਉਹਨਾਂ ਨੂੰ ਨਸ਼ਾ ਮੁਕਤ ਕੀਤਾ ਜਾਵੇ ਤਾਂ ਕਿ ਚੰਗੀ ਸੇਧ ਲੈ ਕੇ ਉਹ ਆਪਣੇ ਜ਼ਿੰਦਗੀ ਵਿੱਚ ਕਾਮਯਾਬ ਹੋਣ।
ਤੁਸੀਂ ਵੀ ਐਨ ਆਰ ਆਈ ਹੋ ਜਾਂ ਇੱਥੇ?
ਮੈਂ ਵੀ ਐਨ ਆਰ ਆਈ, ਪਰ ਮੈਂ ਇੱਥੋਂ ਦੇ ਵਸਨੀਕ ਹਰਨਾਮਪੁਰ।
ਸਰ, ਜਿਹੜੀ ਇਹ ਕਬੱਡੀ ਖੇਡ ਆ, ਕਿਸ ਤਰ੍ਹਾਂ ਪ੍ਰਮੋਟ ਕਰ ਰਹੇ ਹੋ ਮਾਂ ਖੇਡ ਕਬੱਡੀ ਨੂੰ? ਕਿਉਂਕਿ ਪੁਰਾਣੇ ਸਮਿਆਂ ਦੀ ਜਿਹੜੀ ਖੇਡ ਆ ਤੇ ਅੱਜ ਦੇ ਬੱਚਿਆਂ ਦੇ ਲਈ ਕਿੰਨੀ ਜ਼ਰੂਰੀ ਆ ਇਹ ਖੇਡ ਨੂੰ ਪ੍ਰਮੋਟ ਕਰਨਾ ਤੇ ਕਿਸ ਤਰ੍ਹਾਂ ਦੀ ਤੁਸੀਂ ਮਦਦ ਕਰ ਰਹੇ ਹੋ?
ਅਸੀਂ ਫਾਈਨੈਂਸ਼ੀਅਲੀ ਤੌਰ ਤੇ ਵੀ ਤੇ ਆਪ ਵੀ ਜਾ ਕੇ ਹਰ ਬੰਦੇ ਨੂੰ ਇਹ ਪ੍ਰੇਰਿਤ ਕਰ ਰਹੇ ਹਾਂ ਵੀ ਪਹਿਲੀ ਗੱਲ ਤਾਂ ਸਾਨੂੰ ਪੂਰਾ ਸਹਿਯੋਗ ਦਿਓ, ਪੂਰੇ ਨਗਰ ਨੂੰ, ਪੰਚਾਇਤ ਨੂੰ, ਇਸ ਤੋਂ ਤਾਂ ਕਿ ਅਸੀਂ ਵਧੀਆ ਢੰਗ ਨਾਲ ਇਹ ਖੇਡਾਂ ਨੂੰ ਅ, ਪ੍ਰਫੁੱਲਤ ਕਰ ਸਕੀਏ।
ਜੀ। ਕਹਿੰਦੇ ਇਸ ਵਾਰ ਦਰਸ਼ਕ ਵੀਰਾਂ ਲਈ ਵੀ ਇਨਾਮ ਰੱਖੇ ਗਏ।
ਦਰਸ਼ਕ ਵੀਰਾਂ ਲਈ ਵੀ ਇਨਾਮ ਰੱਖੇ। ਅਸੀਂ ਛੋਟੇ ਸਕੂਲ ਦੇ ਬੱਚਿਆਂ ਨੂੰ ਵੀ ਖੇਡਾਂ ਵੱਲ ਜੋੜ ਰਹੇ ਹਾਂ ਤਾਂ ਕਿ ਉਹ ਆਉਣ ਵਾਲੇ ਸਾਡੀ ਜਿਹੜੀ ਯੰਗ ਜਨਰੇਸ਼ਨ ਆ ਉਹ ਇੱਕ ਤੰਦਰੁਸਤ ਔਰ ਅਗਾਂਹ ਵਧੂ ਸੋਚ ਵਾਲੀ ਪੈਦਾ ਹੋਵੇ।
ਤੇ ਜਿਹੜਾ ਲਾਸਟ ਦਿਨ ਆ ਜੀ, ਤੇ ਇਹਦੇ ਵਿੱਚ ਲੋਕਾਂ ਦੇ ਜਿਹੜੇ ਦਰਸ਼ਕ ਨੇ ਉਹਨਾਂ ਦੇ ਮਨੋਰੰਜਨ ਦਾ ਵੀ ਕੋਈ ਪ੍ਰਬੰਧ ਹੈ?
ਮਨੋਰੰਜਨ ਦਾ ਵੀ ਰੱਖਿਆ ਬਹੁਤ। ਅਸੀਂ ਸਾਡੇ ਹਰਦੀਪ ਮੁੰਡੀਆਂ ਜੀ ਇਨਾਮ ਵੰਡ ਸਮਾਰੋਹ 'ਚ ਵੀ ਸ਼ਿਰਕਤ ਕਰਨਗੇ ਔਰ ਨਾਲ ਨਾਲ ਅਸੀਂ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਤਾਂ ਕਿ ਉਹ ਵੱਧ ਚੜ੍ਹ ਕੇ ਸਾਡੀ ਹੌਸਲਾ ਅਫਜ਼ਾਈ ਕਰਨ, ਬੱਚਿਆਂ ਦੀ ਅਤੇ ਗ੍ਰਾਮ ਪੰਚਾਇਤ ਦੀ, ਔਰ ਜੋ ਸਾਡੇ ਆਲੇ ਦੁਆਲੇ ਪਿੰਡਾਂ ਦੀ ਗ੍ਰਾਮ ਪੰਚਾਇਤ ਆ, ਅਸੀਂ ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਹੁੰਮ ਹੁਮਾ ਕੇ ਆਓ, ਸਤਿਕਾਰ ਨਾਲ ਅਸੀਂ ਤੁਹਾਨੂੰ ਜੋ ਬਣਦਾ ਸਾਨੂੰ ਸਹਿਯੋਗ ਦਿਓ।
ਇਹ ਤਿੰਨ ਦਿਨ ਦਾ ਹੋਏਗਾ ਟੂਰਨਾਮੈਂਟ?
ਤਿੰਨ ਦਿਨ ਦਾ ਟੂਰਨਾਮੈਂਟ।
ਮੈਂ ਜੀ ਸੁਖਮਨਜੀਤ ਸਿੰਘ ਤੇ ਮੈਂ ਵੀ ਇਸੇ ਪਿੰਡ ਦਾ ਵਸਨੀਕ ਹਾਂ ਜੀ। ਤੇ ਇਹ ਸਾਡੇ ਪਿੰਡ ਜਦੋਂ ਦੇ ਅਸੀਂ ਮਤਲਬ ਛੋਟੇ ਸੀ, ਅਸੀਂ ਟੂਰਨਾਮੈਂਟ ਨਹੀਂ ਦੇਖਿਆ ਤੇ ਸਾਡਾ ਜੋ ਐਨ ਆਰ ਆਈ ਵੀਰਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਸਾਰੇ ਪਿੰਡ ਨੇ ਸਹਿਯੋਗ ਦਿੱਤਾ ਜੀ। ਜਿੰਨੀ ਜਿੰਨੀ ਜਿੰਨਾ ਕੁ ਜੋ ਬੰਦਾ ਕਰ ਸਕਦਾ ਸੀ, ਉਹਨੇ ਆਪਦੇ ਵੱਲੋਂ ਪੂਰਾ ਸਹਿਯੋਗ ਦਿੱਤਾ ਸਾਨੂੰ। ਤੇ ਅਸੀਂ ਬਾਕੀ ਵੀ ਜੋ ਜੋ ਵੀਰ ਦੇਖਦੇ ਆ ਜੀ, ਇਹ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸਾਡੇ ਟੂਰਨਾਮੈਂਟ 'ਚ ਆ ਕੇ ਸਾਡਾ ਮਾਣ ਸਾਨੂੰ ਮਾਣ ਬਖਸ਼ੋ ਜੀ।